ਸਤਿ ਸ਼੍ਰੀ ਅਕਾਲ ਜੀ, ਮੈਂ Sharan Boha। ਅੱਜ ਅਸੀਂ ਕੁਝ ਪੋਸਟਾਂ ਦੀ ਗੱਲ ਕਰਨ ਲੱਗੇ ਹਾਂ, ਜੋ ਕਿ ਸਫਾਈ ਸੇਵਕ ਵੈਲਫੇਅਰ ਸੁਸਾਇਟੀ ਦਫ਼ਤਰ Nagar Council ਸ਼੍ਰੀ ਮੁਕਤਸਰ ਸਾਹਿਬ ਵਿੱਚ ਆਈਆਂ ਹੋਈਆਂ ਨੇ। ਇਹ ਪੋਸਟਾਂ ਉਹਨਾਂ ਦੇ ਲਈ ਨੇ ਜਿਨ੍ਹਾਂ ਨੇ ਪਲੱਸ 2 ਕੀਤੀ ਹੈ, BA ਕੀਤੀ ਹੈ, 8ਵੀਂ ਕੀਤੀ ਹੈ, ਉਹਨਾਂ ਦੇ ਲਈ ਸਭ ਲਈ ਪੋਸਟ ਨੇਗੇ। ਇਹਨਾਂ ਦੇ ਆਫਲਾਈਨ ਫਾਰਮ ਨੇ ਜੋ ਕਿ 26 ਤਰੀਕ ਤੱਕ, ਜੋ ਕਿ ਇਹਨਾਂ ਦਾ ਨਗਰ ਕੌਂਸਲ ਦਾ ਦਫ਼ਤਰ ਹੈਗਾ, ਰੂਮ ਨੰਬਰ 5 ਹੈਗਾ, ਉੱਥੇ ਭੇਜ ਦਿੱਤੇ ਜਾਣ ਐਡਰੈਸ ਪੂਰਾ ਲਿਖ ਕੇ। ਜਿਨ੍ਹਾਂ ਵਿੱਚ ਕੁਝ ਪੋਸਟਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ। ਫਾਈਨੈਂਸ ਅਤੇ ਅਮਲਾ ਦੀ ਇੱਕ ਪੋਸਟ ਹੈਗੀ, ਕੰਪਿਊਟਰ ਆਪਰੇਟਰ ਦੀਆਂ ਦੋ ਪੋਸਟਾਂ ਨੇਗੀਆਂ, ਪੇਮੈਂਟ ਕਲੈਕਟਰ ਦੀਆਂ ਛੇ ਪੋਸਟਾਂ ਨੇਗੀਆਂ, ਸੈਨੇਟਰੀ ਸੁਪਰਵਾਈਜ਼ਰ ਦੀਆਂ ਅੱਠ ਪੋਸਟਾਂ ਨੇਗੀਆਂ, JCB operator ਦੀ ਇੱਕ ਪੋਸਟ ਹੈਗੀ, JCB helper ਦੀ ਇੱਕ ਪੋਸਟ ਹੈਗੀ, ਟਿੱਪਰ ਸੁਪਰਵਾਈਜ਼ਰ ਦੀਆਂ ਦੋ ਪੋਸਟਾਂ ਨੇ, ਟਿੱਪਰ ਡਰਾਈਵਰ ਦੀਆਂ 35 ਪੋਸਟਾਂ ਨੇ, ਲੇਬਰ ਟਿੱਪਰਾਂ ਲਈ 35 ਪੋਸਟਾਂ ਨੇਗੀਆਂ, ਲੇਬਰ MRF centre people's, ਜਿਹੜੇ ਵੀ ਕੂੜਾ ਦਾ ਚੱਕਦੇ ਨੇ ਜਾਂ ਉਰਾਂ ਪਰਾਂ ਤੋਂ ਆਦਾਨ ਪ੍ਰਦਾਨ ਕਰਦੇ, ਉਹਨਾਂ ਦੀਆਂ 15 ਪੋਸਟਾਂ ਨੇਗੀਆਂ। ਲੇਬਰ ਮੇਨ ਰੋਡ ਦੀ ਜਿਹੜੀ ਸਫਾਈ ਕਰਦੇ ਨੇ, ਉਹਨਾਂ ਦੀਆਂ 35 ਪੋਸਟਾਂ ਨੇ। ਲੇਬਰ ਟਰੈਕਟਰ ਟਰਾਲੀ ਚਲਾਉਣ ਵਾਲੇ ਦੀਆਂ 18 ਪੋਸਟਾਂ ਨੇਗੀਆਂ ਅਤੇ ਲੇਬਰ ਸ਼ਾਮ ਤੇ ਰਾਤ ਦੀ ਸਫਾਈ ਕਰਨ ਲਈ 20 ਪੋਸਟਾਂ ਨੇਗੀਆਂ ਅਤੇ ਲੇਬਰ ਰਿਹਾਇਸ਼ੀ ਏਰੀਏ ਦੀ ਸਫਾਈ ਕਰਨ ਲਈ 32 ਪੋਸਟਾਂ ਨੇ। ਟੋਟਲ 211 ਪੋਸਟਾਂ ਨੇਗੀਆਂ। ਅਤੇ ਇਹਨਾਂ ਦੇ ਵਿੱਚੋਂ ਜਿਹੜੀ ਪਹਿਲੀ ਪੋਸਟ ਹੈਗੀ ਫਾਈਨੈਂਸ ਅਤੇ ਅਮਲਾ ਵਾਲੇ, ਇਹਨਾਂ ਦੇ ਲਈ BA, computer operator ਦੇ ਲਈ ਵੀ BA ਮੰਗੀ ਗਈ ਹੈਗੀ। ਜਿਹੜਾ ਪੇਮੈਂਟ ਕਲੈਕਟਰ ਹੈ, ਇਹਦੇ ਲਈ ਪਲੱਸ 2 ਹੋਣੀ ਚਾਹੀਦੀ ਹੈਗੀ ਅਤੇ ਸੁਪਰਵਾਈਜ਼ਰ ਦੇ ਲਈ ਵੀ ਪਲੱਸ 2 ਹੋਣੀ ਚਾਹੀਦੀ ਹੈ। JCB helper ਦੇ ਲਈ 10ਵੀਂ ਹੋਣੀ ਚਾਹੀਦੀ ਹੈ। ਜਿਹੜਾ ਟਿੱਪਰ ਸੁਪਰਵਾਈਜ਼ਰ ਹੈ, ਇਹਦੀ ਵੀ 10ਵੀਂ ਹੋਣੀ ਚਾਹੀਦੀ ਹੈ। ਟਿੱਪਰ ਡਰਾਈਵਰ ਦੀ ਵੀ 10ਵੀਂ ਹੋਣੀ ਚਾਹੀਦੀ ਹੈ। ਬਾਕੀ ਜਿਹੜੀਆਂ ਲੇਬਰ ਦੀਆਂ ਨੇ, ਇਹਨਾਂ ਲਈ 8ਵੀਂ ਜ਼ਰੂਰੀ ਹੈ, ਪੰਜਾਬੀ ਆਉਂਦੀ ਹੋਵੇ ਸਭ ਨੂੰ। ਅਤੇ ਜਿਹੜਾ ਕੰਪਿਊਟਰ ਆਪਰੇਟਰ ਹੈ, ਇਹਦੇ ਲਈ ਕੰਪਿਊਟਰ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਜੋ ISO ਤੋਂ ਵੈਲਿਡ ਹੋਵੇ, ਠੀਕ ਹੈ। ਅਤੇ ਜੋ ਵੀ ਤੁਸੀਂ ਫਾਰਮ ਇਹਨਾਂ ਨੇ ਦਿੱਤਾ ਗਾ, ਉਹ ਫਾਰਮ ਚੰਗੀ ਤਰ੍ਹਾਂ ਸਾਫ਼ ਸੁਥਰਾ ਭਰ ਕੇ ਉਹਦੇ ਨਾਲ ਫੋਟੋ ਅਟੈਚ ਕਰਕੇ ਕ੍ਰੋਸ ਸਾਈਨ ਕਰਨੇ ਆ ਫੋਟੋ ਦੇ ਉੱਤੇ, ਅਤੇ ਨਾਲ ਜਿਹੜੇ ਜਿਹੜੇ ਡਾਕੂਮੈਂਟ ਲਾਉਣੇ ਨੇ, ਠੀਕ ਹੈ। ਜੋ ਵੀ ਤੁਹਾਡੀ ਸਟੱਡੀ ਹੈਗੀ, 8ਵੀਂ ਦਾ, 10ਵੀਂ ਦਾ, 12ਵੀਂ ਦਾ ਸਰਟੀਫਿਕੇਟ, BA ਦਾ ਸਰਟੀਫਿਕੇਟ, ਠੀਕ ਹੈ। ਤੁਹਾਡਾ ਜਨਮ ਪ੍ਰੂਫ ਹੋਣਾ ਚਾਹੀਦਾ, ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਗਾ, ਅਤੇ ਨਾਲ ਇਹਦੇ ਆਪਣਾ ਜਿਹੜਾ ਤੁਹਾਡਾ ਰੈਜੀਡੈਂਸ ਦਾ ਗਾ, ਪੰਜਾਬ ਦੇ ਰੈਜੀਡੈਂਸ ਦਾ, ਉਹ ਸਰਟੀਫਿਕੇਟ ਹੋਣਾ ਜ਼ਰੂਰੀ ਹੈਗਾ, ਲਾਜ਼ਮੀ ਇਹਨਾਂ ਨੇ ਦਿੱਤਾ ਹੋਇਆ ਹੈਗਾ। ਜਿੰਨੇ ਸਾਰੇ ਡਾਕੂਮੈਂਟ ਲੱਗਣੇ ਨੇਗੇ, ਉਹਨਾਂ ਡਾਕੂਮੈਂਟਾਂ ਦੇ ਸਾਰਿਆਂ 'ਤੇ ਆਪਣੇ ਸਵੈ ਘੋਸ਼ਣਾ, ਮਤਲਬ ਕਿ ਸਾਈਨ ਹੋਣੇ ਤੁਹਾਡੇ ਜ਼ਰੂਰੀ ਨੇਗੇ। ਉਹ ਭਰ ਕੇ ਇਹ ਫਾਰਮ ਤੁਸੀਂ ਭੇਜਣਾ। ਇਹਨਾਂ ਦੇ ਜਿਹੜਾ ਐਡਰੈਸ ਹੈਗਾ Nagar Council Muktsar Sahib, ਅਤੇ 26 ਤਰੀਕ ਤੋਂ ਪਹਿਲਾਂ ਤੁਸੀਂ ਪਹੁੰਚਾ ਦੇਣਾ ਗਾ। ਅਤੇ ਰੂਮ ਨੰਬਰ ਹੈ ਜਿਹੜਾ 5, ਉਹਦੇ ਉੱਤੇ ਲਿਖ ਦੇਣਾ ਵੀ ਆਪਣਾ 5 ਨੰਬਰ ਦੇ ਵਿੱਚ ਇਹ ਫਾਰਮ ਫੜਾਇਆ ਜਾਵੇ ਤੇ ਉਹਨੂੰ ਜਿਹੜਾ ਵੀ ਤੁਸੀਂ ਪੋਸਟ ਆਫਿਸ ਰਾਹੀਂ ਕਰਨਾ, ਉਹਨੂੰ ਚੰਗੀ ਤਰ੍ਹਾਂ ਮਤਲਬ ਕਿ ਪੈਕ ਕਰਕੇ ਭੇਜਣਾ ਹੁੰਦਾ ਗਾ ਤੇ ਆਪਣਾ ਐਡਰੈਸ ਨੂੰ ਸਹੀ ਤਰ੍ਹਾਂ ਲਿਖਣਾ। ਜੋ ਤੁਸੀਂ ਆਪਣਾ ਪਹਿਲਾਂ ਟੂ ਦੇ ਵਿੱਚ ਆ ਜਾਊਗਾ ਜਿੱਥੇ ਤੁਸੀਂ ਭੇਜ ਰਹੇ ਹੋ, ਫਰੋਮ ਦੇ ਵਿੱਚ ਤੁਹਾਡਾ ਆ ਜਾਊਗਾ ਐਡਰੈਸ ਤੇ ਉਸ ਦੇ ਵਿੱਚ ਆਪਣਾ ਨੰਬਰ ਜ਼ਰੂਰ ਲਿਖ ਦਿਓ ਤਾਂ ਜੋ ਆਪਾਂ ਐਪਲੀਕੇਸ਼ਨ ਨੂੰ ਟਰੈਕ ਕਰ ਸਕਦੇ ਹਾਂਗੇ। ਤੇ ਬਾਕੀ ਜੋ ਜੋ ਇਸ ਪੋਸਟ ਦੇ ਲਈ ਇੰਟਰਵਿਊ ਹੋਣਾ, ਆਪਾਂ ਉਸ ਦੀ ਵੀਡੀਓ ਪਾਵਾਂਗੇ ਵੀ ਕੀ ਕੀ ਇੰਟਰਵਿਊ ਦੇ ਵਿੱਚ ਪੁੱਛਿਆ ਜਾ ਸਕਦਾ ਹੈਗਾ। ਫਿਲਹਾਲ ਇਹ ਫਾਰਮ ਭਰਨ ਦੀ ਹੀ ਵੀਡੀਓ ਸੀਗੀ ਤੇ ਬਾਕੀ ਸਾਰਾ ਮਤਲਬ ਕਿ ਜੋ PDF ਹੈ ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਤੁਸੀਂ ਸਾਰਾ ਪੜ੍ਹ ਲਿਓ ਆਪਣਾ। ਤੇ ਇਹਨਾਂ ਦਾ ਜਿਹੜਾ ਫਾਰਮ ਭਰਨ ਦਾ ਹੈਗਾ, ਮਤਲਬ ਕਿ ਜੋ ਵੀ ਪ੍ਰੋਸੈਸ ਹੈਗਾ, ਉਹ ਇੱਥੇ ਆਪਣਾ ਦਿੱਤਾ ਹੋਇਆ ਹੈਗਾ। ਤੁਸੀਂ ਡਾਊਨਲੋਡ ਕਰਕੇ ਕੈਫੇ 'ਤੇ ਜਾ ਕੇ ਆਪਣਾ ਭਰ ਕੇ ਤੁਸੀਂ ਭੇਜ ਸਕਦੇ ਹੋਗੇ। ਤੇ ਜੋ ਵੀ ਇਹਨਾਂ ਚੀਜ਼ਾਂ ਮੰਗੀਆਂ ਨੇਗੀਆਂ, ਉਹ ਤੁਸੀਂ ਮਤਲਬ ਕਿ ਸਾਰੀਆਂ ਅਟੈਚ ਕਰਕੇ ਫਾਰਮ ਦੇ ਨਾਲ ਭੇਜ ਸਕਦੇ ਹੋਗੇ। ਤੇ ਬਾਕੀ ਜੋ ਇੰਟਰਵਿਊ ਦੀ ਮਤਲਬ ਕਿ ਵੀਡੀਓ ਹੈਗੀ, ਆਪਾਂ ਉਹ ਸਾਰੀ ਪਾਵਾਂਗੇ। ਇਸ ਪੋਸਟ ਦਾ ਇੰਟਰਵਿਊ ਹੋਊਗਾ ਤੇ ਸਾਰੀ ਦੀ ਸਾਰੀ ਆਪਾਂ ਉਹ ਆਪਣੇ ਚੈਨਲ 'ਤੇ ਅਪਲੋਡ ਕਰ ਦੇਵਾਂਗੇ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਪੂਰੇ ਪੇਪਰ ਦੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ ਵੀ ਕਿਵੇਂ ਇਸ ਦੇ ਵਿੱਚ ਸਵਾਲ ਪੁੱਛੇ ਜਾ ਸਕਦੇ ਨੇ, ਕੀ ਕੀ ਹੋ ਸਕਦਾ ਹੈਗਾ। ਆਪਣੇ ਚੈਨਲ ਨਾਲ ਜੁੜੇ ਰਹੋ, ਬਸ ਇੱਕ ਦੋ ਦਿਨ ਤੱਕ ਆਪਾਂ ਵੀਡੀਓ ਅਪਲੋਡ ਕਰ ਦੇਣੀ ਹੈ। ਸੋ ਧੰਨਵਾਦ।